ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਕਈ ਵਾਰ ਜ਼ਿੰਦਗੀ ਇੱਕੋ ਸਵਾਲ ਪੁੱਛਦੀ ਹੈ, ਕਿਉਂ ਰੁਕਿਆ ਪਿਆ? ਕਈ ਵਾਰ ਤੱਕ ਕੇ ਸੋਚਦੇ ਹੋ ਕਿ ਮੇਰਾ ਕੰਮ ਕਿਉਂ ਨਹੀਂ ਬਣਦਾ। ਕਈ ਵਾਰ ਮਨ ਹਾਰਦਾ ਹੈ ਕਿ ਸ਼ਾਇਦ ਪਰਮੇਸ਼ਰ ਨਹੀਂ ਚਾਹੁੰਦਾ, ਪਰ ਪਰਮੇਸ਼ਰ ਦਾ ਵਚਨ ਸਾਨੂੰ ਕਹਿ ਰਿਹਾ ਹੈ, ਯਹੋਸ਼ੂਆ ਉਸ ਦਾ 1 ਅਧਿਆਇ ਉਸ ਦਾ 5 ਵਚਨ, ਕੋਈ ਵੀ ਮਨੁੱਖ ਤੇਰੇ ਵਿਰੁੱਧ ਖੜਾ ਨਹੀਂ ਹੋ ਸਕੇਗਾ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ। ਹਾਲੇਲੂਇਆ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਵਚਨ ਸਾਨੂੰ ਕਹਿ ਰਿਹਾ ਹੈ, ਜ਼ਬੂਰਾਂ ਦੀ ਪੋਥੀ ਉਸ ਦਾ 1 ਅਧਿਆਇ ਉਸ ਦਾ 3 ਵਚਨ, ਜੋ ਕੁਝ ਤੂੰ ਕਰੇਗਾ ਉਹ ਸਫਲ ਹੋਵੇਗਾ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ, ਕਿਉਂਕਿ ਤੁਹਾਡਾ ਕੰਮ ਤਿਆਰ ਹੋ ਰਿਹਾ ਹੈ। ਰੁਕਾਵਟ ਰੱਦ ਨਹੀਂ, ਸਮਾਂ ਲੱਗਣਾ ਹੈ, ਮਨਾਹੀ ਨਹੀਂ, ਦੇਰੀ ਹੈ, ਅਸਫਲਤਾ ਨਹੀਂ। ਕਿਉਂਕਿ ਪਵਿੱਤਰ ਬਾਈਬਲ ਸਾਨੂੰ ਕਹਿੰਦੀ ਹੈ, ਪਰਮੇਸ਼ਰ ਦਾ ਵਚਨ, ਪ੍ਰਭੂ ਨੇ ਤੈਨੂੰ ਕਾਮਯਾਬੀ ਦੇਣੀ ਹੈ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਤੁਹਾਡਾ ਕੋਈ ਵੀ ਕੰਮ ਰੁਕਦਾ ਨਹੀਂ, ਕਿਉਂਕਿ ਹੇ ਪਿਆਰੇ ਭੈਣ ਭਾਈਓ, ਤੁਹਾਡਾ ਜੋ ਵੀ ਕੰਮ ਹੈ, ਪਰਮੇਸ਼ਰ ਦੇ ਸਹੀ ਸਮਾਂ, ਸਹੀ ਟਾਈਮ ਆਉਣ ਤੇ ਤੁਹਾਡੇ ਜੀਵਨ ਦੇ ਵਿੱਚ ਉਹ ਕੰਮ ਹੋਣ ਵਾਲੇ ਹਨ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਕਹਿ ਰਿਹਾ ਹੈ, ਜ਼ਬੂਰਾਂ ਦੀ ਪੋਥੀ ਉਸ ਦਾ 37 ਅਧਿਆਇ ਉਸ ਦਾ 23 ਵਚਨ ਦੇ ਵਿੱਚ, ਧਰਮੀ ਦੇ ਕਦਮ ਪ੍ਰਭੂ ਵੱਲੋਂ ਠਹਿਰਾਏ ਜਾਂਦੇ ਹਨ। ਹਾਲੇਲੂਇਆ। ਜੇ ਕਦਮ ਪਰਮੇਸ਼ਰ ਦੇ ਨਕਸ਼ੇ ਤੇ ਹਨ, ਫਿਰ ਰਾਸਤਾ ਰੁਕ ਨਹੀਂ ਸਕਦਾ, ਕਿਉਂਕਿ ਤੁਸੀਂ ਜਾਣਦੇ ਹੋ, ਪਰਮੇਸ਼ਰ ਸਭ ਕੁਝ ਜਾਣਦਾ ਹੈ, ਕਿੱਥੇ ਮੋੜਨਾ ਹੈ, ਕਿੱਥੇ ਰੋਕਣਾ ਹੈ, ਕਿੱਥੇ ਤੁਰਨਾ ਹੈ। ਤੇ ਜੇ ਪਰਮੇਸ਼ਰ ਜੋ ਵੀ ਕੁਝ ਚਲਾ ਰਿਹਾ ਹੋਵੇ, ਉਸ ਦਾ ਕੰਮ ਕੌਣ ਰੋਕ ਸਕਦਾ ਹੈ? ਰੁਕਾਵਟਾਂ ਦਾ ਮਤਲਬ ਕੰਮ ਰੁਕਿਆ ਨਹੀਂ, ਤੁਹਾਡਾ ਕੰਮ ਚੱਲ ਰਿਹਾ ਹੈ। ਜਦ ਘਰ ਬਣਦਾ ਹੈ, ਧੂੜ, ਸ਼ੋਰ, ਗੜਬੜ ਹੁੰਦੀ ਹੈ, ਇਸ ਦਾ ਮਤਲਬ ਨਾ ਸਮਝ ਬੰਦਾ ਨੇ ਕੰਮ ਛੱਡ ਦਿੱਤਾ।
ਇਸ ਦਾ ਮਤਲਬ ਇਹ ਹੁੰਦਾ ਹੈ, ਤੁਹਾਡਾ ਕੰਮ ਹੋ ਰਿਹਾ ਹੈ, ਕਿਉਂਕਿ ਤੁਹਾਡੇ ਜੀਵਨ ਦੀ ਕੋਈ ਵੀ ਰੁਕਾਵਟ ਇਹ ਸਬੂਤ ਹੈ ਕਿ ਪਰਮੇਸ਼ਰ ਕੁਝ ਬਣਾ ਰਿਹਾ ਹੈ। ਕਿਉਂਕਿ ਪਰਮੇਸ਼ਰ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 33 ਅਧਿਆਇ ਉਸ ਦਾ 11 ਵਚਨ ਸਾਨੂੰ ਕਹਿੰਦਾ ਹੈ, ਜੋ ਯੋਜਨਾ ਪ੍ਰਭੂ ਬਣਾਉਂਦਾ ਹੈ, ਉਹ ਸਦੀਵੀ ਰਹਿੰਦੀ ਹੈ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਤੁਸੀਂ ਚਾਹੋ ਕੱਲ੍ਹ ਦਾ ਪਲਾਨ ਭੁੱਲ ਜਾਓ, ਪਰ ਪਰਮੇਸ਼ਰ ਨੇ ਆਪਣੀ ਪਲਾਨ ਨੂੰ ਕਦੇ ਰੱਦ ਨਹੀਂ ਕੀਤਾ। ਨਾ ਦੂਤ, ਨਾ ਸ਼ਤਰੂ, ਨਾ ਹਾਲਾਤ, ਨਾ ਸਮਾਂ ਪਰਮੇਸ਼ਰ ਦੀ ਯੋਜਨਾ ਨੂੰ ਰੋਕ ਸਕਦੇ ਹਨ, ਕਿਉਂਕਿ ਪਰਮੇਸ਼ਰ ਦਾ ਵਚਨ ਪ੍ਰਕਾਸ਼ ਦੀ ਪੋਥੀ ਉਸ ਦਾ 3 ਅਧਿਆਇ ਉਸ ਦਾ 7 ਵਚਨ ਸਾਨੂੰ ਕਹਿੰਦਾ ਹੈ, ਜਿਸ ਦਰਵਾਜ਼ੇ ਨੂੰ ਮੈਂ ਖੋਲ੍ਹਦਾ ਹਾਂ, ਕੋਈ ਬੰਦ ਨਹੀਂ ਕਰ ਸਕਦਾ। ਹਾਲੇਲੂਇਆ। ਜਦ ਪਰਮੇਸ਼ਰ ਖੋਲ੍ਹ ਦੇਵੇ, ਬੈਂਕ ਦੀ ਪਾਵਰ ਖਤਮ, ਲੋਕਾਂ ਦਾ ਵਿਰੋਧ ਖਤਮ, ਡਰ ਦੀ ਅਥਾਰਟੀ ਖਤਮ। ਤੈਨੂੰ ਦਰਵਾਜ਼ਾ ਨਹੀਂ ਖੋਲ੍ਹਣਾ, ਤੈਨੂੰ ਸਿਰਫ ਉਡੀਕ ਕਰਨੀ ਹੈ, ਕਿਉਂਕਿ ਖੋਲ੍ਹਣ ਵਾਲਾ ਤੂੰ ਨਹੀਂ, ਪਰਮੇਸ਼ਰ ਹੈ। ਕਿਉਂਕਿ ਪਰਮੇਸ਼ਰ ਦਾ ਵਚਨ 1 ਕੁਰਿੰਥੀਆਂ ਉਸ ਦਾ 15 ਅਧਿਆਇ ਉਸ ਦਾ 58 ਵਚਨ ਸਾਨੂੰ ਕਹਿੰਦਾ ਹੈ, ਤੁਹਾਡੀ ਮਿਹਨਤ ਪ੍ਰਭੂ ਵਿੱਚ ਵਿਅਰਥ ਨਹੀਂ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਤੇਰੀ ਮਿਹਨਤ, ਤੇਰਾ ਪਸੀਨਾ, ਤੇਰੀ ਸੇਵਾ, ਤੇਰੀ ਨਿਸ਼ਠਾ ਵਿਅਰਥ ਨਹੀਂ। ਪਰਮੇਸ਼ਰ ਅੱਗੇ ਭੁਗਤਾਨ ਹੁੰਦਾ ਹੈ, ਲੋਕਾਂ ਅੱਗੇ ਨਹੀਂ। ਹੁਣ ਹੌਲੀ ਕਹੋ, ਮੇਰਾ ਕੰਮ ਰੁਕਿਆ ਨਹੀਂ ਹੈ, ਮੇਰੇ ਲਈ ਰਾਹ ਬਣਾਇਆ ਜਾ ਰਿਹਾ ਹੈ। ਜੋ ਪਰਮੇਸ਼ਰ ਨੇ ਸ਼ੁਰੂ ਕੀਤਾ, ਉਹ ਰੋਕਿਆ ਨਹੀਂ ਜਾਵੇਗਾ। ਇਹ ਲਫ਼ਜ਼ ਰਾਹ ਨੂੰ ਨਹੀਂ, ਤੇਰੇ ਮਨ ਨੂੰ ਖੋਲ੍ਹਦੇ ਹਨ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਇਹ ਵਚਨ ਫਿਲਿੱਪੀਆਂ 1 ਅਧਿਆਇ ਉਸ ਦਾ 6 ਵਚਨ ਸਾਨੂੰ ਕਹਿੰਦਾ ਹੈ, ਜੋ ਚੰਗਾ ਕੰਮ ਉਸਨੇ ਸ਼ੁਰੂ ਕੀਤਾ, ਉਹ ਉਸ ਨੂੰ ਪੂਰਾ ਵੀ ਕਰੇਗਾ। ਹਾਲੇਲੂਇਆ। ਪਰਮੇਸ਼ਰ ਅਧੂਰਾ ਕੰਮ ਨਹੀਂ ਛੱਡਦਾ। ਤੂੰ ਹਾਰ ਮੰਨ ਸਕਦਾ ਹੈ, ਪਰ ਰੱਬ ਨਹੀਂ। ਜਦ ਤੱਕ ਪਰਮੇਸ਼ਰ ਨੇ ਪੂਰਾ ਨਹੀਂ ਕਿਹਾ, ਕੰਮ ਰੁਕ ਨਹੀਂ ਸਕਦਾ। ਰੁਕਾਵਟ ਅੰਤ ਨਹੀਂ। ਸੰਸਾਰ ਕਹਿੰਦਾ ਹੈ ਕਿ ਮੁੱਕ ਗਿਆ, ਪਰਮੇਸ਼ਰ ਕਹਿੰਦਾ ਅਜੇ ਵੀ ਰਹਿੰਦਾ ਹੈ। ਜਿੱਥੇ ਤੂੰ ਆਪਣੇ ਆਪ ਨੂੰ ਫੁੱਲ ਸਟਾਪ ਵੇਖਦਾ ਹੈ, ਪਰਮੇਸ਼ਰ ਕੋਮਾ ਲਗਾਉਂਦਾ ਹੈ। ਅੱਜ ਸਵਰਗ ਉੱਤੇ ਤੁਸੀਂ ਘੋਸ਼ਣਾ ਕਰੋ ਕਿ ਤੇਰਾ ਕੰਮ ਰੁਕਣ ਵਾਲਾ ਨਹੀਂ, ਤੇਰੇ ਰਾਹ ਬੰਦ ਨਹੀਂ ਰਹਿਣੇ, ਤੇਰੀ ਮਿਹਨਤ ਬੇਕਾਰ ਨਹੀਂ ਜਾਵੇਗੀ, ਤੇਰਾ ਪਰਮੇਸ਼ਰ ਤੇਰੇ ਨਾਲ ਹੈ। ਪ੍ਰਭੂ ਸਾਨੂੰ ਕਹਿੰਦਾ ਹੈ, ਜਦ ਤੱਕ ਮੈਂ ਨਾ ਕਹਾਂ, ਕੰਮ ਨਹੀਂ ਰੁਕਦਾ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ, ਕਿਉਂਕਿ ਪਰਮੇਸ਼ਰ ਤੁਹਾਡੇ ਨਾਲ ਹੈ। ਤਾਂ ਕਮੈਂਟ ਕਰੋ ਅਤੇ ਇਹ ਵਚਨ ਉਸ ਵਿਅਕਤੀ ਨਾਲ ਸਾਂਝਾ ਕਰੋ ਜੋ ਇਸ ਵੇਲੇ ਰੁਕਾਵਟਾਂ ਦਾ ਸਾਹਮਣਾ ਕਰ ਰਿਹਾ ਹੈ। ਆਮੇਨ।